ਗੁਰਦੇਵ ਜੀ, ਧੰਨ ਗੁਰਦੇਵ ਜੀ। ਇਹ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਜਿੰਨੇ ਵੀ ਸਾਡੇ ਮੀਡੀਆ ਦੇ ਸਾਥੀ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਹੜੇ ਅੱਜ ਸਾਡੇ ਕੋਲ ਇੱਥੇ ਪਹੁੰਚੇ ਔਰ ਅਹ, ਭੰਡਾਰੇ ਦਾ ਜੋ ਜਿਹੜੇ ਆ ਸਰ ਹਰ ਤਰ੍ਹਾਂ ਦੀ ਗਾ- ਜਿਹੜੀ ਗੱਲ ਆ ਉਹਨਾਂ ਨੂੰ ਕਵਰ ਕਰ ਰਹੇ ਨੇ। ਤੋ ਦਾਸ SATGURU RAVIDASS SOCIAL WELFARE SOCIETY pathankot ਅਹ, ਵੱਲੋਂ ਅੱਜ ਜੋ ਚਾਹ ਦਾ ਲੰਗਰ ਲਗਾਇਆ ਗਿਆ, ਤੇ ਨਾਲ ਦੀ ਨਾਲ ਜੋ ਸਾਡੀ ਸੁਸਾਇਟੀ ਹੈ SATGURU RAVIDASS SOCIAL WELFARE SOCIETY, ਇਹ ਲੋੜਵੰਦ ਪਰਿਵਾਰਾਂ ਦੀ ਜੋ ਸਹਾਇਤਾ ਕਰ ਰਹੀ ਹੈ। ਨਾਲ ਦੀ ਨਾਲ ਸੁਸਾਇਟੀ ਵੱਲੋਂ ਤਿੰਨ ਟਿਊਸ਼ਨ ਸੈਂਟਰ ਵੀ ਚਲਾਏ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਤਕਰੀਬਨ ਡੇਢ ਸੌ ਬੱਚਾ ਪੜ੍ਹ ਰਿਹਾ, ਬਿਲਕੁਲ ਫ੍ਰੀ ਉਹਨਾਂ ਨੂੰ ਜਿਹੜੀ ਆ ਅ, ਸੁਵਿਧਾ ਦਿੱਤੀ ਜਾ ਰਹੀ ਆ। ਤੋ ਇਹ ਸਭ ਤੋਂ ਅ, ਸਾਡਾ ਮੇਨ ਉਪਰਾਲਾ ਸਾਡੇ ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਉਹਨਾਂ ਵੱਲੋਂ, ਉਹਨਾਂ ਦੀ ਦੇਖ ਰੇਖ ਵਿੱਚ ਹੀ ਇਹ ਜਿਹੜੀ ਸੰਸਥਾ ਜਿਹੜੀ ਆ ਉਹ ਕੰਮ ਕਰ ਰਹੀ ਆ ਔਰ ਅਸੀਂ ਆਸ ਕਰਦੇ ਹਾਂ ਕਿ ਸਾਨੂੰ ਬਹੁਤ ਜ਼ਿਆਦਾ ਅ, ਸਹਿਯੋਗ ਮਿਲ ਰਿਹਾ ਪੂਰੇ ਹੀ ਆਪਣੇ ਸਮਾਜ ਵੱਲੋਂ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੀ ਹੀ ਸੰਗਤ ਦਾ ਧੰਨਵਾਦ ਕਰਦਾ ਹਾਂ ਔਰ ਇੱਕ ਬੇਨਤੀ ਹੋਰ ਕਰਦਾ ਹਾਂ ਕਿ ਇਸ ਸੰਸਥਾ ਦੇ ਨਾਲ ਵੱਧ ਤੋਂ ਵੱਧ ਮੈਂਬਰ ਜੁੜੋ, ਤਾਂ ਜੋ ਸਾਡੇ ਕੋਲ ਕੋਈ ਵੀ ਲੋੜਵੰਦ ਪਰਿਵਾਰ ਆਵੇ ਉਸ ਨੂੰ ਅਸੀਂ ਖਾਲੀ ਨਾ ਮੋੜੀਏ। ਤੋ ਇਹ ਇਹ ਸੇਵਾਵਾਂ ਜਿਹੜੀਆਂ ਸੀਗੀਆਂ, ਤਿੰਨ ਸੇਵਾਵਾਂ ਹਰ ਮ- ਮਹੀਨੇ ਦੇ ਵਿੱਚ ਸਾਡੀ ਸੰਸਥਾ ਜਿਹੜੀ ਹੈ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੀ ਆ, ਜਿਸ ਘਰ ਦੇ ਵਿੱਚ ਕੋਈ ਵੀ ਕਮਾਉਣ ਵਾਲਾ ਨਹੀਂ ਆ। ਨਾਲ ਦੀ ਨਾਲ ਟਿਊਸ਼ਨ ਸੈਂਟਰ ਔਰ ਨਾਲ ਦੀ ਨਾਲ ਹੋਰ ਵੀ ਕੋਈ ਡੇਰੇ ਵੱਲੋਂ ਕੋਈ ਸੁਨੇਹਾ ਮਿਲ ਜਾਂਦਾ ਗੁਰੂ ਮਹਾਰਾਜ ਜੀ ਵੱਲੋਂ, ਅਸੀਂ ਉਹ ਵੀ ਜਿਹੜਾ ਅ, ਸੰਪੂਰਨ ਤੌਰ ਤੇ ਆਪਾਂ ਅ, ਪੂਰਾ ਉਤਰਦੇ ਹਾਂ। ਬਾਕੀ ਸੰਗਤ ਦਾ ਪਿਆਰ ਚਾਹੀਦਾ, ਜੇ ਅਗਰ ਸੰਗਤ ਦਾ ਸਾਡੇ ਨਾਲ ਪਿਆਰ ਆ, ਅਸੀਂ ਹਰ ਕਦਮ ਹਰ ਜਗ੍ਹਾ ਸ- ਮੱਲਾਂ ਮਾਰ ਸਕਦੇ ਹਾਂ। ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ। ਜੈ ਗੁਰਦੇਵ ਜੀ।
ਸਰ, ਕਿੰਨੇ ਕੁ ਕਿੰਨੇ ਕੁ ਸਮੇਂ ਤੋਂ ਤੁਸੀਂ ਜਿਹੜਾ ਇਹ ਜਿਹੜਾ ਸੇਵਾਵਾਂ ਕਰ ਰਹੇ ਹੋ?
ਇਹ ਦੋ ਹਜ਼ਾਰ ਸੋਲਾਂ ਤੋਂ ਸ਼ੁਰੂ ਕੀਤਾ ਸੀ ਜੀ ਕੰਮ ਇਹ।
ਤੇ ਹੁਣ ਤੱਕ ਕਿੰਨੇ ਕੁ ਅ, ਸਿਰਫ ਡੇਰਾ ਸਵਾਮੀ ਜਗਤ ਦੇ ਆਸ਼ਰਮ ਵਿਖੇ ਕਰਦੇ ਹੋ ਜਾਂ ਹੋਰ ਵੀ ਵੱਖ-ਵੱਖ?
ਅਸੀਂ ਨਹੀਂ ਨਹੀਂ, ਵੱਖ ਵੱਖ ਜਿੱਥੋਂ ਜਿੱਥੋਂ ਵੀ ਸਾਡੇ ਕੋਲ ਕੋਈ ਪਹੁੰਚ ਕਰਦਾ, ਸਾਡੇ ਕੋਲ ਮੈਸੇਜ ਪਹੁੰਚਦਾ
ਤੇ ਉੱਥੇ ਤੁਸੀਂ ਪਹੁੰਚ ਜਾਂਦੇ ਹੋ।
ਜੀ ਜੀ।
ਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਔਰ ਨਵੇਂ ਸਾਲ ਦੇ ਮੌਕੇ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਰ, ਅਸੀਂ ਤਾਂ ਖਾਸ ਕਰਕੇ ਇਹ ਸੁਨੇਹਾ ਦਿੰਦੇ ਹਾਂ ਆਪਣੀਆਂ ਸੰਗਤਾਂ ਨੂੰ ਕਿ ਆਓ ਵੱਧ ਚੜ੍ਹ ਕੇ ਆਪਣੇ ਰਾਹਬਰਾਂ ਨੂੰ ਉਹਨਾਂ ਦਾ ਜੋ ਅਹ, ਜਨਮ ਦਿਨ ਹੈ ਉਹਨਾਂ ਨੂੰ ਅਸੀਂ ਖੂਬ ਤਰੀਕੇ ਵਧੀਆ ਤਰੀਕੇ ਦੇ ਨਾਲ ਨਿਭਾਈਏ ਔਰ ਕਰੀਏ, ਪਤਾ ਲੱਗੇ ਸਮਾਜ ਦੇ ਵਿੱਚ ਕਿ ਸਾਡੇ ਵੀ ਅਹ, ਜਿਹੜੇ ਰਵਿਦਾਸੀਆ ਭਾਈਚਾਰਾ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਮੱਲਾਂ ਮਾਰਿਆ।
ਜੀ ਬਿਲਕੁਲ, ਅਹ ਸਾਢੇ ਛੇ ਸਾਲਾਂ ਮਹਾਰਾਜ ਦਾ ਗੁਰਪੁਰਬ ਅੱਗੇ ਆ ਰਿਹਾ ਹੈ,
ਉਸ ਸੰਬੰਧ ਵਿੱਚ
ਹੂੰ ਹੂੰ
ਇਸ ਦੇ ਬਾਰੇ ਵੀ ਜ਼ਰੂਰ ਜੋ ਸੰਗਤਾਂ ਦੇ ਨਾਲ
ਸਾਢੇ ਛੇ ਸੌ ਸਾਲਾ ਸਤਿਗੁਰੂ ਰਵਿਦਾਸ ਮਹਾਰਾਜ ਪ੍ਰਕਾਸ਼ ਪੁਰਬ ਆ ਰਿਹਾ ਵੀਹ ਸੌ ਸਤਾਈ ਵਿੱਚ, ਉਹਦੀਆਂ ਤਿਆਰੀਆਂ ਲਈ ਸੰਗਤਾਂ ਨੂੰ ਕੀ ਅਪੀਲ?
ਜੀ ਜੀ। ਮੈਂ ਉਹੀ ਇਹੀ ਮੈਂ ਬੇਨਤੀ ਕਰ ਰਿਹਾ ਕਿ ਜਿਹੜਾ ਸਾਡਾ ਅੱਗੇ ਗੁਰੂ ਮਹਾਰਾਜ ਦਾ ਗੁਰਪੁਰਬ ਆ ਰਿਹਾ, ਉਹਦੇ ਲਈ ਅਸੀਂ ਵੱਧ ਤੋਂ ਵੱਧ ਹਰ ਪਿੰਡ ਦੇ ਵਿੱਚ, ਹਰ ਘਰ ਦੇ ਵਿੱਚ ਅਸੀਂ ਆਪਣਾ ਪ੍ਰਚਾਰ, ਗੁਰੂ ਮਹਾਰਾਜ ਦਾ ਪ੍ਰਚਾਰ ਕਰੀਏ ਔਰ ਆਪਣੇ ਸਮਾਜ ਨੂੰ ਵੱਧ ਤੋਂ ਵੱਧ ਜਾਗਰੂਕ ਕਰੀਏ।
ਸਰ, ਅਗਰ ਕੋਈ ਸਾਥੀ ਤੁਹਾਡੇ ਨਾਲ ਜੁੜਨਾ ਚਾਹੁੰਦਾ ਹੋਵੇ ਜਾਂ ਇਹ ਸੇਵਾਵਾਂ ਕਿਸੇ ਹੋਰ ਅ, ਜਗ੍ਹਾ ਤੇ ਵੀ ਚਾਹੁੰਦਾ ਹੋਵੇ ਤਾਂ ਕਿਵੇਂ ਜੁੜ ਸਕਦਾ ਤੁਹਾਡੇ ਨਾਲ?
ਸਰ, ਸਾਡਾ ਇੱਕ WhatsApp group ਬਣਿਆ, ਇਹ ਨੰਬਰ ਸਾਡੇ ਸਾਰੇ ਕੋਲ ਹੀ ਹੈਗੇ ਆ ਗਰੁੱਪ ਦੇ ਵਿੱਚ, ਮੈਂ ਕੈਲੰਡਰ ਦੇ ਉੱਪਰ ਵੀ ਦਿੱਤੇ ਗਏ ਆ।
ਕੋਈ ਨੰਬਰ ਆਪਣਾ ਕੋਈ ਬੋਲ ਸਕਦੇ?
ਤੇ ਮੇਰਾ ਨੰਬਰ ਹੈ ਚੁਰਾਨਵੇਂ ਇੱਕ ਅਠੱਤਰ ਪੰਜਾਹ ਤਿੰਨ ਸੌ ਅਠਾਨਵੇਂ।
ਤੇ ਦਾਸ ਇਸ ਸੁਸਾਇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਬੇਨਤੀ ਕਰਦਾ ਕਿ ਸਾਡੇ ਇਹਨਾਂ ਨੰਬਰਾਂ ਦੇ ਉੱਤੇ ਇਸ ਕੈਲੰਡਰ ਜੋ ਅੱਜ ਮਹਾਰਾਜ ਜੀ ਨੇ ਰਿਲੀਜ਼ ਕੀਤਾ ਹੈ, ਇਸ ਕੈਲੰਡਰ ਦੇ ਮਾਧਿਅਮ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਧੰਨਵਾਦ।
ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ, ਜੈ।